ਲੋ ਵੀ ਮਿੱਤਰੋ, ਲੋ ਵੀ ਮਿੱਤਰੋ, ਗੁਰਪ੍ਰੀਤ ਸ਼ਾਹ ਦਾ ਸਨਮਾਨ ਹੋਣ ਲੱਗਾ ਵਾ ਕਹਿੰਦੇ ਇਧਰ ਬਾਈ ਹੁਣੀ। ਲੋ ਵੀ ਮਿੱਤਰੋ, ਵਿਸ਼ੇਸ਼ ਸਨਮਾਨ ਸਾਡਾ ਹੋ ਚੁੱਕਿਆ ਵਾ, ਤੁਸੀਂ ਫੋਟੋਆਂ ਦੇਖਿਓ ਪਿੱਛੇ।
ਆ ਪੰਜਾਬੀ ਆ ਗਏ।
ਲੋ ਵੀ ਮਿੱਤਰੋ, ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਪ੍ਰਿੰਸ DHUDIKE ਦੇ ਘੈਂਟ ਜਿਹੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਪਣੇ ਮੇਲੇ ਦਾ ਹੈਗਾ ਵਗਾ ਚੌਥਾ ਦਿਨ ਤੇ ਲਾਸਟ ਦਿਨ ਹੈਗਾ, ਤੇ ਅੱਜ ਹੋਣਗੇ ਕਬੱਡੀ ਦੇ ਮੈਚ। ਤੇ ਗੋਪੀ ਉਹਨਾਂ ਦਾ ਕੱਲ੍ਹ ਤੁਸੀਂ ਮੈਚ ਦੇਖ ਹੀ ਲਿਆ ਹੋਣਾ ਵਾਗਾ। ਤੇ ਅੱਜ ਤਾਂ ਬਾਹਲਾ ਘੈਂਟ ਹੋਊਗਾ ਬਲੌਗ, ਕਿਉਂਕਿ ਲਾਸਟ ਦਿਨ ਹੈਗਾ ਅੱਜ ਹਨਾ ਆਪਣੇ ਮੇਲੇ ਦਾ। ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ ਚੱਲ ਕੇ। ਤੇ ਆਪਾਂ ਹੁਣ ਮਾੜਾ ਜਿਹਾ ਨਾਨਕਸਰ ਆਏ ਸੀਗੇ, ਗੋਪੀ ਨੂੰ ਸੀਗਾ ਕੰਮ, ਤੇ ਨਾਲੇ ਆਪਾਂ ਮੱਥਾ ਟੇਕਦੇ ਹਾਂ ਫਿਰ ਚੱਲ ਕੇ ਅੱਗੇ, ਤੇ ਨਾਲੇ ਮਾੜੀਆਂ ਟਿਕਟਾਂ ਜਿਹੀਆਂ ਲੈਣੀਆਂ ਸੀਗੀਆਂ ਨੇ, ਤੇ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਆਪਾਂ ਆਏ ਹੋਏ ਸੀਗੇ ਵੀਰੇ, ਹੁਣ ਆਪਾਂ ਆ ਗਏ ਸੀਗੇ ਨਾਨਕਸਰ ਸਾਹਿਬ ਮੱਥਾ ਟੇਕਣ। ਗੋਪੀ ਨੂੰ ਮਾੜਾ ਜਿਹਾ ਕੰਮ ਸੀਗਾ ਇੱਥੇ ਸਟੇਸ਼ਨ ਤੇ, ਤਾਂ ਕਰਕੇ ਫਿਰ ਇੱਥੇ ਆਉਣਾ ਪਿਆ ਆਪਾਂ ਨੂੰ। ਤੇ ਨਾਲ ਆਪਣੇ ਗੁਰਤੇਜ ਵੀਰੇ ਹੁਣੀ। ਤੇ ਕਰੋ ਦਰਸ਼ਨ ਤੁਸੀਂ ਵੀ ਸਾਰੇ ਜਾਣੇ। ਅੱਜ ਤਾਂ ਹੈ ਨੀ ਗਾ ਕੋਈ ਇਕੱਠ, ਹੈ ਨਹੀਂ ਇੰਨਾ ਅੱਜ, ਬਰਸੀ ਵੇਲੇ ਹੁੰਦਾ ਅਸਲੀ ਇਕੱਠ ਤਾਂ। ਲਓ ਵੀ ਮਿੱਤਰ, ਹੁਣ ਆਪਾਂ ਪੀਣ ਲੱਗੇ ਸੀ ਚਾਹ ਅੱਜ ਨਾ ਫਤਿਹ ਆਈ। ਲਓ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਸੀਗੇ ਘਰੇ। ਤੇ ਆਹ ਬਾਈ ਕਹਿੰਦਾ ਇੱਕ ਇੱਕ ਜਾਫੀ ਦੇ, ਕਹਿੰਦਾ ਜਾਫੀ ਨੂੰ ਕਹਿੰਦੇ ਚਿੱਟੀ ਕਾਲੀ ਗਾਂ, ਕਹਿੰਦੇ ਮੇਰੇ ਵੱਲੋਂ ਮੇਰੇ ਵੀਰੋ। ਆਈ ਆਹ ਦੇਖ ਲਓ, ਇੰਨੀ ਲੇਟ ਜਾਂਦੇ ਆ ਅਸੀਂ ਮੇਲੇ ਤੇ। ਸਾਰੇ ਜਣੇ ਪਹਿਲਾਂ ਪਹੁੰਚ ਗਏ ਤੇ ਅਸੀਂ ਹੁਣ ਚੱਲੇ ਆਂਗੇ। ਘੱਟੋ ਘੱਟ 3 ਵੱਜ ਗਏ ਹੋਣੇ ਆ ਬਾਈ, 3 ਵੱਜ ਹੀ ਗਏ ਹੋਣੇ। ਮੇਰੇ ਵਾਲਾ ਫੋਨ ਜੇਬ ਚ ਨਹੀਂ, ਮੈਂ ਤੁਹਾਨੂੰ ਦਿਖਾ ਦਾਂ ਇੱਕ ਮਿੰਟ, ਕੱਢਦਾ ਮੈਂ ਬਾਹਰ। ਆਹ ਦੇਖੋ, 3 ਵੱਜ ਗਏ ਬਾਈ, ਉਹ 2:48, 3 ਵੱਜਣ ਵਾਲੇ ਹੀ ਹੈਗੇ। ਤੇ ਅਸੀਂ ਹੁਣ ਚੱਲੇ ਆ ਮੇਲੇ ਤੇ, ਬਾਕੀ ਸਾਰੇ ਜਣੇ ਪਹੁੰਚ ਗਏ। ਕੁੱਤਾ ਪੈ ਗਿਆ ਜੀ ਮਗਰ ਬਾਈ। ਤੇ ਬਾਕੀ ਸਾਰੇ ਜਣੇ ਮੁੜਨ ਵਾਲੇ ਹੋਣਗੇ ਤੇ ਅਸੀਂ ਹਲੇ ਹੁਣ ਚੱਲੇ ਆਂਗੇ। ਤੇ ਚੱਲ ਕੇ ਦੇਖਦੇ ਆ ਕੀ ਮਾਹੌਲ ਚਾਲ ਆ ਫਿਰ ਹੁਣ। ਓ ਬਾਈ ਕਹਿੰਦੇ ਮੇਲਾ ਦੇਖਣ ਚੱਲਿਆ ਮੁੰਡਾ ਬਾਈ, ਮੁੰਡਾ ਨੀਗਾ ਬਾਈ ਆ ਬਾਈ। ਕੀ ਆਉਂਦਾ ਇਹਦਾ ਕਹਿੰਦੇ ਇਕੱਠ ਬਾਹਲਾ ਹੀ ਹੋਇਆ ਪਿਆ ਵਾ। ਕੋਈ ਗੱਲ ਨੀ। ਕਬੱਡੀ ਦਾ ਮੈਚ ਚੱਲੀ ਜਾਂਦਾ ਇਧਰਲੀ ਸਾਈਡ ਤੇ। ਹੁਣ ਆਪਾਂ ਚੱਲਦੇ ਆਂ ਅੰਦਰ ਮੇਲੇ ਦੇ। ਉਹ ਆ ਗਿਆ ਕਹਿੰਦੇ ਪਾਰਕ ਕਰਕੇ ਮੋਟਰਸਾਈਕਲ ਨੂੰ। ਕਰਨ DHUDIKE ਜੀ ਆ ਚੁੱਕੇ ਆ। ਚੱਲ ਕੌਣ ਨਹੀਂ ਆਇਆ, ਆਇਆ ਚੱਲ ਗਏ। ਲੋ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆਂ ਅੰਦਰਲੀ ਸਾਈਡ ਤੇ ਮੇਲੇ ਦੇ ਵਿੱਚ। ਆਪਾਂ ਐਂਟਰ ਕਰਦੇ ਆਂ ਫਿਰ ਆਪਾਂ। ਹਾਂ ਓਏ ਗੋਪੀ ਨੇ ਬਾਈ ਕੱਪੜੇ ਚੇਂਜ ਕਰ ਲਏ ਆ।
ਜਿਵੇਂ ਆਪਾਂ
ਉਹ ਦੇ ਓਏ, ਆਹ ਬੜਾ ਚਿਕਨਾ ਜਿਹਾ ਲੱਗਦਾ
ਸੀਗੀ ਨਾ ਚੈਨ
ਓਏ। ਦੇਖਦੇ ਨਹੀਂ ਬਾਈ, ਮੇਰੀ ਬੇਇੱਜ਼ਤੀ ਕਰੀ ਜਾਂਦਾ, ਦੇਖਦਾ ਨਹੀਂ, ਆਪਦੀਆਂ ਗੱਲਾਂ 'ਚ ਰੁੱਝੇ ਹੋਏ ਹੈਗੇ ਇਹ। ਮੈਨੂੰ ਤਾਂ ਦੇਖਦੇ ਹੀ ਨਹੀਂ ਗੇ, ਗਰੀਬ ਬੰਦੇ ਨੂੰ ਕੌਣ ਦੇਖਦਾ। ਚਲੋ ਕੋਈ ਗੱਲ ਨਹੀਂ। ਕਿਉਂ ਬਾਈ ਹੁਣ ਆਪਾਂ ਪਹੁੰਚ ਚੁੱਕੇ ਆ ਬੁਲਬੁਲਿਆਂ ਦੀ ਦੁਨੀਆ ਦੇ ਵਿੱਚ। ਚਲੋ ਮੇਲੇ ਦੇ ਵਿੱਚ ਆਪਾਂ ਆ ਚੁੱਕੇ ਆ। ਤੁਸੀਂ ਦੇਖੋ ਇਧਰ ਮਾਹੌਲ ਚਾਲ ਪੂਰਾ ਬਣਿਆ ਹੋਇਆ ਹੈ, ਕਹਿੰਦੇ ਐਂਡ। ਬਾਈ ਅੱਜ ਮੇਲਾ ਹੈ ਨਹੀਂਗਾ ਕੰਮ ਦਾ, ਐਵੇਂ ਕਿ ਲਾਸਟ ਦਿਨ ਆ, ਪਰ ਹੈ ਨਹੀਂ ਗੱਲਬਾਤ ਹੈ ਨਹੀਂ ਇੰਨੀ ਜ਼ਿਆਦਾ।
ਪਾਲਾਂਗੇ।
ਚੱਲ ਫਿਰ ਚੱਲ ਗਏ
ਗੱਲਬਾਤ ਹੈਗੀ ਆ ਬਈ, ਬੰਦੇ ਹੀ ਵਾਲੇ ਆ,
ਚੱਲ ਇਹਨੂੰ ਝੂਟਾ ਦਵਾ ਦਈਏ।
ਬੰਦੇ। ਝੂਟਾ ਲੈਣਾ ਬੱਚਿਆ ਹੋ, ਨੰਨਾ ਮੁੰਨਾ ਬੱਚਿਆ ਹੋ ਗਿਆ ਆਪ, ਨੰਨੇ ਮੁੰਨੇ ਬੱਚੇ ਹੋ।
ਸ਼ਕਲ ਹੈਗੀ ਆ ਝੂਟਾ ਲੈਣ ਵਾਲੀ।
ਚੱਲ ਇਹਨੂੰ ਝੂਟਾ ਦਵਾ।
ਝੂਟਾ ਚਲੋ ਲੈ ਲਓ ਫਿਰ, ਚਲੋ ਚੱਲ ਗਏ। ਪਰ ਆਪਾਂ ਲੇਟ ਨਹੀਂ ਹੋਣਾ ਗੋਪੀ।
ਓਏ ਆ ਕੌਣ ਆ?
ਪਰ ਇਹ ਮੈਨੂੰ ਪਤਾ, ਮੈਂ ਜਾਣਦਾ ਮਾਗਾ। ਉਹ ਵੀ ਮਿੱਤਰੋ, ਗੋਪੀ ਕਹਿੰਦਾ ਮੈਂ ਤਾਂ ਲੈਣਾ ਝੂਟਾ ਉਹ ਤੇ ਆ ਕਹਿੰਦਾ ਮੈਂ ਵੀ ਲੈਣਾ ਵਾਂਗਾ, ਪਰ ਦਵਾਉਣਾ ਦਵਾਉਣਾ ਹੈ ਨਹੀਂ ਆਪਾਂ ਕਿਸੇ ਨੂੰ, ਆਪੇ ਆ ਕੇ ਲੈ ਲਓ ਬਾਈ।
ਨਹੀਂ ਜਾਣਦਾ ਯਾਰ
ਆਹ ਸੀ ਜਾਂਦਾ ਯਾਰ, ਉਹ ਲੈਣਾ ਝੂਟਾ
ਉਹ ਕਾਤੇ ਲੈਣਾ?
ਓਏ ਕਹਿੰਦਾ ਇੱਥੇ ਲੈਣਾ ਬਈ, ਉਧਰ ਦਿਖਾ
ਇਹ ਤੇ ਆਇਆ ਗੋਪੀ, ਸਪਾਂਸਰ ਕਰਦਾ ਮੈਂ ਤੇ।
ਬਾਈ। ਉਹ ਝੂਲੇ ਵਾਲਾ ਕਹਿੰਦਾ ਇਹ ਚੀਜ਼ਾਂ ਤੁਹਾਡੇ ਲਈ ਨਹੀਂ ਬਣੀਆਂ।
ਠੀਕ ਆ, ਚਲੋ ਕੋਈ ਗੱਲ ਨਹੀਂ, ਦੇਖਦੇ ਆ ਕੀ ਮਾਹੌਲ ਚਾਲ ਅੱਗੇ ਕੀ ਬਣਦਾ ਵਾਗਾ। ਤੁਸੀਂ ਦੇਖੋ ਉਧਰ, ਆਹ ਤਾਂ ਬਾਹਲੀ ਸਿਰਾ ਲੱਗਦੀ ਚੰਡੋਲ, ਕਹਿੰਦੇ ਵੱਡੇ ਵੱਡੇ ਪੰਘੂੜੇ। ਆਹ ਦੇਖੋ, ਏ ਪੂਰਾ ਐਂਡ ਹੈ। ਆਵਾਜ਼ ਤੁਹਾਨੂੰ ਸੁਣਦੀ ਨਹੀਂ ਹੋਣੀ ਗੀ ਮੇਰੀ। ਉਹ ਚੈੱਕ ਮਾਹੌਲ ਚੱਲ ਪੂਰਾ ਹੀ ਆ। ਉਹ ਲੈਣ ਦੇਖੋ ਕਿੱਡੀ ਲੱਗੀ ਵੀਰੇ, ਲੈਣ ਲੱਗੀ ਪਈ ਆ ਕਹਿੰਦੇ। ਲੈ ਇੱਕ ਝੂੜੇ ਖਾਤਰ ਲੈਣ ਲੱਗੀ ਪਈ ਆ ਬਾਈ, ਬਹੁਤ ਵੱਡੀ ਲੈਣ ਆ। ਝੂਟਾ ਲੈਣਾ ਜਾ ਭੱਜ, ਹੁਣੀ ਭੱਜ ਬਾਈ। ਮਾਹੌਲ ਪੂਰਾ ਐਂਡ ਬੰਨਿਆ ਪਿਆ ਪੂਰਾ ਮਾਹੌਲ ਪੂਰਾ ਬੇਬੀ।
ਘਰੇ ਪਿਆ ਸੀ ਆਪਣੇ।
ਉਧਰ ਦੇਖੋ, ਉਹ ਇੱਕ ਕਿਉਂ ਕਹਿੰਦੇ 125 ਫੁੱਟੀ ਜਾਂਦਾ ਤਾਂ ਨੂੰ ਕਹਿੰਦੇ ਉੱਠਦਾ ਹੀ। ਇੱਧਰ ਦੇਖੋ ਤੁਸੀਂ, ਇੱਧਰ ਦੁਕਾਨਾਂ ਵੀ, ਬਾਜ਼ਾਰ ਪੂਰਾ ਫੁੱਲ ਆ ਕਹਿੰਦੇ, ਪੂਰਾ ਫੁੱਲ ਬਣਿਆ ਹੋਇਆ ਬਾਜ਼ਾਰ, ਮਾਹੌਲ ਚੱਲ ਪੂਰਾ ਐਂਡ।
ਬਣਾ ਵੀਡੀਓ ਮਾੜੀ ਮਿੱਤਰੋ, ਦੇਖੋ ਵਲੌਗ।
ਇੱਧਰ ਕਰਨ ਢੁੱਡੀ ਗਏ ਹੋਣੀ। ਹਾਂ ਦੱਸ ਕੁਛ
ਕੀ
ਹੈਂ, ਦੱਸ ਲੈ ਬੋਲ ਕੁਛ ਦੱਸ ਕਿਵੇਂ ਹੋ ਲੈ ਬਾਈ।
ਅਰਸ਼ ਕਿਹੜਾ ਕੀ ਕੀ ਬੋਲਾਂ ਬਈ, ਕਿਵੇਂ ਆ ਤਾਂ ਮੈਂ ਬਈ
ਹੋਰ ਹੋਰ ਦਮਿਆ ਚੱਲ ਚੱਲ ਗਏ ਓਏ
ਠੀਕ ਪੱਗ ਵਾਲੀ
ਬਾਈ। ਆ ਕਹਿੰਦੇ ਮੁੰਡਾ ਸੋਹਣਾ ਲੱਗਦਾ, ਕਹਿੰਦਾ ਬਈ ਮੈਨੂੰ ਤਾਂ ਬਾਹਲਾ ਸੋਹਣਾ ਲੱਗਦਾ ਵਾ, ਗਲਤ ਜਾਂ ਤਾਂ ਨਹੀਂ ਸੋਚਦਾ ਤੂੰ ਦੱਸ ਦੇ।
ਓਏ
ਤੇ ਬਾਈ ਅਸੀਂ ਹੁਣ ਆਏ ਸੀਗੇ ਸਟੇਜ ਦੇ ਕੋਲੇ, ਆ ਸਟੇਜ ਲੱਗੀ ਹੋਈ ਆ ਇੱਧਰ, ਤੇ ਇੱਥੇ ਆਏ ਸੀਗੇ। ਹਾਂ
ਆਹ ਬੰਦੇ ਦੀ ਫੋਟੋ ਖਿਚਾਉਣੀ
ਮੈਂ ਬਾਈ ਨੂੰ ਕਿਹਾ ਬਈ, ਮੈਂ ਕਿਹਾ ਸਾਡਾ ਸਨਮਾਨ ਕਰਨਾ ਕਿ ਨਹੀਂ ਕਰਨਾ?
ਕਹਿਣਾ ਕੋ
ਉਹ ਕਹਿੰਦੇ ਹੁਣ ਗਲਤ ਗਲਤ ਬੋਲ ਗਿਆ ਕੁਛ।
ਉੱਚੀ ਬੋਲ ਉੱਚੀ। ਚੱਲ ਕੋਈ ਨਹੀਂ। ਲੋ ਵੀ ਮਿੱਤਰੋ, ਕਹਿੰਦੇ ਇੰਡੀਆ ਕੋਟ ਪਾ ਕੇ ਗੋਪੀ ਮੋਟਰ ਜਾਂਦਾ ਹੋਇਆ, ਨਾਲੇ ਚਾਰ ਜਣੇ ਆ ਗਏ, ਕਹਿੰਦੇ ਟ੍ਰਿਪਲਿੰਗ ਦੀ ਫੋਰਿੰਗ ਹੋਊਗੀ ਕਹਿੰਦੇ।
ਬਈ। ਦੇਖੋ ਨਾਲੇ ਚਾਰ ਜਾਣੇ ਆ, ਚਾਰ ਜਾਣੇ ਇੰਡੀਆ ਕਲਰ ਪਾਇਆ ਬਈ, ਕੋਈ ਰੋਕਦਾ ਨਹੀਂ ਪੁਲਿਸ ਪੁਲਿਸ
ਇੰਡੀਆ ਕਲਰ ਪਾ ਕੇ ਕਹਿੰਦੇ ਦੇਖਿਓ ਹੁਣ ਸਨਮਾਨਿਤ ਹੁੰਦਾ, ਦੇਖਿਓ ਬਾਈ ਅੱਗੇ ਅੱਗੇ ਦੇਖੀ ਚੱਲੋ ਤੁਸੀਂ ਸਾਰੇ ਜਣੇ।
ਨਹੀਂ। ਸਾਡਾ ਬਲੌਗ ਨਹੀਂ ਦੇਖਦੇ ਬਈ,
ਸਾਰੇ ਦੇਖਦੇ ਨਹੀਂ ਯਾਰ, ਕੋਈ ਨਾ ਬਾਈ, ਸਾਰੇ ਚੈਨਲ ਸਕਿਪ ਨਹੀਂ ਕਰਨਾ, ਸਾਰਿਆਂ ਨੇ ਦੇਖਣਾ ਹੁਣ ਤਾਂ।
ਸਾਰਾ ਦੇਖਦੇ।
ਹੁਣ ਤਾਂ ਬਾਈ ਇੰਡੀਆ ਕਲਰ ਪਾ ਕੇ ਭਾ ਲਿਆ ਵਾ ਮੋਟਰ
ਪੈਂਟ ਕੋਟ ਬਈ, ਬਲੇਜ਼ਰ ਪਾਇਆ।
ਪੈਂਟ ਕੋਟ। ਗੋਪੀ ਦਾ ਸਨਮਾਨ ਹੋਣਾ ਮਾਗਾ ਕਹਿੰਦੇ।
ਵਿਸ਼ੇਸ਼ ਸਨਮਾਨ ਹੋਣਾ ਵਾ, ਇਹਦਾ ਵੀ ਹੋਣਾ ਵਾ, ਇਹਦਾ ਵੀ ਹੋਣਾ ਵਾ, ਇਹਦਾ ਵੀ। ਕਹਿੰਦੇ ਦੇਖੀ ਚੱਲੋ ਫਿਰ ਲਾਸਟ ਤੱਕ ਐਂਡ ਹੋਣੀ ਆ ਪੂਰੀ।
ਪੂਰਾ ਲੁਕੋਈ ਜਾਂਦਾ ਤੇ ਇੰਡੀਆ ਲਿਖਿਆ ਵੀਰੇ ਦੇਖ।
ਪੂਰਾ ਦਿਖਾ ਕਿਉਂ ਬਾਈ, ਇੰਡੀਆ ਲਿਖਿਆ ਹੋਇਆ, ਇੱਕ ਨੰਬਰ ਮਾਹੌਲ ਚੱਲ ਪੂਰਾ ਐਂਡ। ਕਿਉਂ ਬਣਦੀ ਗੱਲਬਾਤ ਪੂਰੀ। ਲੋ ਵੀ ਮਿੱਤਰੋ, ਆਪਾਂ ਬੈਠੇ ਸੀਗੇ ਵੀਆਈਪੀ ਕੁਰਸੀਆਂ ਤੇ, ਤੇ ਇੱਥੇ ਹੈਗਾ ਪੂਰਾ ਆਨੰਦ, ਕਹਿੰਦੇ ਫੁੱਲ ਨਜ਼ਾਰਾ ਆਈ ਜਾਂਦਾ ਹੈ। ਗੋਪੀ ਹੁਣੀ ਕਿਉਂ ਇੰਡੀਆ ਪਾ ਕੇ ਕੋਟ ਕਹਿੰਦੇ ਬੈਠੇ ਆ ਇੱਧਰ ਮੋਟੇ ਹੁਣੀ। ਇੱਧਰ ਦੇਖੋ ਤੁਸੀਂ, ਕਰੋ ਕੱਪ ਚੈੱਕ ਬਾਈ, ਕੱਪ ਚੈੱਕ ਕਰੋ ਤੁਸੀਂ। ਇੱਧਰ ਕਬੱਡੀਆਂ ਚੱਲੀ ਜਾਂਦੀਆਂ ਨੇ ਕਹਿੰਦੇ। ਹਾਂ ਉਹ ਜਾਂਦਾ ਕਹਿੰਦੇ ਇਹ ਰੇਡ ਪੈ ਚੁੱਕੀ ਐ, ਇਹ ਦੇਖੀ ਚੱਲਿਓ ਤੁਸੀਂ ਬਾਈ। ਓਏ ਇਹ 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 ਕਿਉਂ ਬਈ ਕਹਿੰਦੇ ਬਣਦੀ ਗੱਲ ਪੂਰੀ। ਉਹ ਚੱਕ ਇਹ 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 ਉਹ ਚੱਕ ਬਾਈ, ਓ ਨੋ। ਨਹੀਂ ਠੀਕ ਆ ਬਾਈ, ਬਣਦੀ ਗੱਲ। ਲੋ ਵੀ ਮਿੱਤਰੋ, ਕਹਿੰਦੇ ਹਨੇਰਾ ਹੋ ਚੁੱਕਿਆ ਵਾ, ਹਲਕਾ ਫੁਲਕਾ ਹਨੇਰਾ ਤਾਂ ਹੋ ਹੀ ਚੁੱਕਿਆ ਵਾ। ਤੇ ਇੱਧਰ ਮੋਟੇ ਹੋਣੀ ਖੜੇ ਆ, ਇੱਧਰ ਗੋਪੀ ਖੜਾ ਕਹਿੰਦੇ ਮਾਹੌਲ ਚੱਲ ਪੂਰਾ ਬਣਿਆ, ਟਾਈਮ ਵਾਲਾ ਲੱਗੀ ਜਾਂਦਾ ਵਾ, ਹੋਰ ਨਹੀਂ ਕੋਈ ਗੱਲ, ਟਾਈਮ ਵਾਲਾ ਲੱਗੀ ਜਾਂਦਾ ਵਾ। ਤੇ ਇੱਧਰ ਦੇਖੋ ਤੁਸੀਂ, ਕਰੋ ਚੈੱਕ ਯਾਰ, ਬਾਈ ਆਉਂਦੇ ਹੀ ਨਹੀਂ, ਗਲਤ ਗੱਲਾਂ ਨੇ। ਲੋ ਵੀ ਮਿੱਤਰੋ, ਗੁਰਪ੍ਰੀਤ ਸ਼ਾਹ ਦਾ ਸਨਮਾਨ ਹੋਣ ਲੱਗਾ ਵਾ ਕਹਿੰਦੇ। ਇੱਧਰ ਬਾਈ ਹੁਣੀ
ਸਨਮਾਨ ਮਿਲਣਾ ਹੁਣ,
ਨੱਚ
ਫੀਲਿੰਗ ਪ੍ਰਾਊਡ।
ਐ ਫੀਲਿੰਗ ਪ੍ਰਾਊਡ ਐ ਚੱਕੀ ਹੁਣੀ ਕਹਿੰਦੇ ਪੂਰਾ ਮਾਹੌਲ ਬਣਿਆ। ਇੱਧਰ ਬਾਈ ਹੁਣੀ ਵੀ ਆਏ ਹੋਏ ਆ। ਇੱਧਰ ਬਾਈ ਹੁਣ ਗੋਪੀ
ਕਹਿੰਦੇ ਸਤਿਕਾਰ ਕਮੇਟੀ ਦੇ ਸਨਮਾਨ ਚਿੰਨ੍ਹ ਨਾਲ ਵੱਡੇ ਮਾਨ ਸਨਮਾਨ ਹੋਣੇ ਮੇਰੇ ਵੀਰਿਓ।
ਕਹਿੰਦੇ ਦੇਖੀ ਚੱਲਿਓ ਲਾਸਟ ਤੱਕ, ਹੁਣ ਪੂਰਾ ਦੇਖਣਾ ਸਾਰਿਆਂ ਨੇ।
ਲਾਈਵ ਦੇਖੋ ਸਾਰੇ, ਲਾਈਵ ਵਲੌਗ ਦੇਖੋ।
ਹਾਂਜੀ ਆਹ ਦੇਖੋ ਕਿੰਨਾ ਵਧੀਆ
ਇਹ ਗੱਭਰੂ ਦੌੜ ਲਾ ਕੇ ਆਇਆ, ਕਹਿੰਦੇ ਘਰੋਂ ਸਨਮਾਨ ਲੈਣ ਭੱਜ ਕੇ ਆਇਆ ਗੱਭਰੂ।
ਕੱਲੇ ਸਨਮਾਨ ਵਾਸਤੇ ਬਾਈ। ਦੇਖੋ ਗਰਮੀ ਆ ਗਈ ਮੁੰਡੇ ਨੂੰ,
ਇਹ ਚਾਅ ਹੀ ਇੰਨਾ ਵੱਖਰਾ ਮੁੰਡੇ ਨੂੰ, ਗੱਭਰੂ ਨੂੰ ਚਾਅ ਹੀ ਬਹੁਤ ਆ ਸਨਮਾਨ ਦਾ।
ਚਾਈ ਵਾਲਾ ਜ਼ਿਆਦੇ ਆ ਕਹਿੰਦੇ।
ਗੱਭਰੂ ਦੌੜ ਲਾ ਕੇ ਆਇਆ ਘਰੋਂ।
ਜਵਾਨੀ ਪੀਕ ਤੇ ਆ ਜਵਾਨੀ।
ਠੀਕ ਆ।
ਗੱਭਰੂ ਲਾਲ ਲਾਲ ਹੋਇਆ ਵਾ, ਚਿੱਟਾ ਚਿੱਟਾ ਰੰਗ ਆ ਤੇ ਗੱਲਾਂ ਲਾਲ ਲਾਲ ਚਮਕਦੀਆਂ,
ਗਰਮੀ ਬਹੁਤ ਆ, ਗਰਮੀ ਬਹੁਤ।
ਗੁਲਾਬੀ ਗੁਲਾਬੀ ਬੁੱਲ।
ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਗੋਪੀ ਨੂੰ ਜਿਹੜਾ ਸਨਮਾਨ ਕੀਤਾ ਉਹਦੀ ਪਾਰਟੀ ਕਰਨ। ਤੇ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰਕੇ ਦੱਸ ਦਿਓ ਕਿਵੇਂ ਦਾ ਲੱਗਾ ਵਲੋਗ। ਉਹ ਆਪਾਂ ਦਿਖਾਉਣਾ ਨਹੀਂ ਪਾਰਟੀ ਵਾਲਾ ਸੀਨ ਇਹ ਆ ਹੁਣ ਬਸ ਫਿਰ ਪਾਰਟੀ ਪੂਰੀ ਦੀ ਵੱਡੀ ਆ।
ਉਹ ਬਈ ਵਲੌਗ ਸਾਰੇ ਜਾਣੇ ਦੇਖਿਆ ਕਰੋ, ਤੁਸੀਂ ਦੇਖ ਲੈਨੇ ਆ ਬਾਅਦ ਚ ਲਾਈਕ ਲੂਈਕ ਕਰਦੇ ਨਹੀਂ ਨਾ ਸ਼ੇਅਰ ਕਰਦੇ।
ਹਾਂ ਤੇ ਇੱਥੇ ਕਰਦੇ ਆਪਾਂ ਵਲੋਗ ਦੀ ਐਂਡਿੰਗ, ਤੇ ਸਾਰੇ ਜਣੇ ਕਮੈਂਟ ਕਮੈਂਟ ਕਰ ਦਿਓ ਘੈਂਟ ਘੈਂਟ ਜੇ, ਤੇ ਮਿਲਦੇ ਆ ਅਗਲੇ ਵਲੋਗ ਦੇ ਵਿੱਚ। Till then bye bye, take care.